ਲੈ ਕੇ ਹਾਜ਼ਰ ਹਾਂ ਜੀ ਅੱਜ ਦੀ ਕਹਾਣੀ, ਲੇਖਿਕਾ ਰਮਨਦੀਪ ਕੌਰ ਦੀ ਲਿਖੀ ਹੋਈ। ਉਸ ਦੇ ਤਲਾਕ ਹੋਏ ਨੂੰ 2 ਸਾਲ ਹੋ ਗਏ ਸਨ। ਉਹ ਸੁਭਾਅ ਦੀ ਬਹੁਤ ਚੰਗੀ ਸੀ। ਸਾਰੇ ਉਸ ਨੂੰ ਬਹੁਤ ਪਿਆਰ ਕਰਦੇ ਸਨ, ਪਰ ਪਤਾ ਨਹੀਂ ਫੇਰ ਵੀ ਕਿਉਂ ਉਸ ਦੇ ਸਹੁਰੇ ਉਸ ਨੂੰ ਪਸੰਦ ਨਹੀਂ ਸੀ ਕਰਦੇ। ਉਹ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਕੇ ਵੀ ਪਤਾ ਨਹੀਂ ਕਿਉਂ ਆਪਣੇ ਸਹੁਰੇ ਪਰਿਵਾਰ ਲਈ ਇੱਕ ਆਦਰਸ਼ ਨੂੰਹ ਨਹੀਂ ਸੀ ਬਣ ਸਕੀ। ਬਹੁਤ ਕੋਸ਼ਿਸ਼ ਕੀਤੀ ਸਭ ਕੁਝ ਠੀਕ ਕਰਨ ਦੀ, ਪਰ ਪੱਲੇ ਕੱਖ ਨਾ ਪਿਆ। ਆਖਿਰ ਵਿਆਹੁਤਾ ਜੀਵਨ ਦੇ 7 ਸਾਲ ਬਾਅਦ ਉਸ ਦਾ ਆਪਣੇ ਪਤੀ ਨਾਲੋਂ ਰਿਸ਼ਤਾ ਖਤਮ ਹੋ ਗਿਆ। ਹੁਣ ਉਹ ਆਪਣੇ ਬੇਟੇ ਨਾਲ ਆਪਣੇ ਮਾਤਾ-ਪਿਤਾ ਦੇ ਘਰ ਰਹਿੰਦੀ ਸੀ। ਬਹੁਤ ਰਿਸ਼ਤੇਦਾਰ ਉਸ ਦੇ ਲਈ ਰਿਸ਼ਤੇ ਲੈ ਕੇ ਆਏ, ਪਰ ਕਦੇ ਕਿਤੇ ਪਹਿਲਾਂ ਵਾਲੀ ਨਾ ਹੋ ਜਾਵੇ, ਇਸ ਡਰ ਤੋਂ ਇਨਕਾਰ ਕਰ ਦਿੰਦੇ। ਕਿਸੇ ਨੇ ਬੇਟੇ ਨੂੰ ਨਾਲ ਲੈ ਕੇ ਜਾਣ ਨੂੰ ਨਾ ਮੰਨਣਾ, ਕਿਤੇ ਕੋਈ ਗੱਲ ਅਟਕ ਜਾਣੀ, ਕਿਤੇ ਕੋਈ। ਹੁਣ 2 ਸਾਲ ਵਿੱਚ ਰਿਸ਼ਤਾ ਨਾ ਹੋਣ ਕਰਕੇ ਉਸ ਦੀਆਂ ਭਾਬੀਆਂ ਵੀ ਮੱਥੇ ਵੱਟ ਪਾਉਣ ਲੱਗ ਪਈਆਂ। ਹੋਸ਼ ਤਾਂ ਉਦੋਂ ਉੱਡ ਗਈ ਜਦੋਂ ਉਸ ਨੂੰ ਕਿਹਾ ਗਿਆ, ਮਨ ਮਾਰ ਕੇ ਕਿਤੇ ਨਾ ਕਿਤੇ ਕਰਵਾਉਣ ਵਿੱਚ ਹੀ ਭਲਾਈ ਹੈ। ਆਖਿਰ ਕਦ ਤੱਕ ਬੈਠੀ ਰਹੇਂਗੀ ਵਧੀਆ ਰਿਸ਼ਤੇ ਦੀ ਆਸ ਵਿੱਚ? ਮੁੰਡਾ ਵੀ ਵੱਡਾ ਹੋ ਰਿਹਾ ਹੈ, ਨਾਲੇ ਭਾਬੀਆਂ ਵਿੱਚ ਕੱਟਣਾ ਤੇਰੇ ਵਰਗੀ ਭੋਲੀ ਲਈ ਤਾਂ ਹੋਰ ਵੀ ਮੁਸ਼ਕਲ ਹੈ। ਸਾਰੀਆਂ ਚੀਜ਼ਾਂ ਤੈਨੂੰ ਕਦੇ ਵੀ ਇੱਕ ਇਨਸਾਨ ਵਿੱਚ ਨਹੀਂ ਮਿਲਣੀਆਂ। ਗੱਲ ਖਤਮ ਹੋਣ ਤੋਂ ਬਾਅਦ ਉਸ ਤੋਂ ਇਹ ਸਲਾਹ ਦੇਣ ਵਾਲੀ ਨਾਲ ਅੱਖ ਨਹੀਂ ਸੀ ਮਿਲਾ ਹੋ ਰਹੀ, ਕਿਉਂਕਿ ਸਲਾਹਕਾਰ ਕੋਈ ਬਾਹਰਲਾ ਨਹੀਂ ਸੀ, ਸਗੋਂ ਉਸ ਦੀ ਆਪਣੀ ਭਾਬੀ ਸੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ।